ਕੀ ਨਾਮ ਹੈ ਮੈਡਮ?
ਅ, ਸੁਖਵਿੰਦਰ ਕੌਰ, I T O forty one Ludhiana. ਅੱਜ ਅਸੀਂ ਇੱਕ ਅਵੇਅਰਨੈਸ ਕੈਂਪ ਅਰੇਂਜ ਕੀਤਾ, ਜਿਹਦੇ ਵਿੱਚ ਅਸੀਂ ਮੈਟਲ ਐਂਡ ਕੈਮੀਕਲਸ ਵਾਲੀ ਟ੍ਰੇਡਿੰਗ ਯੂਨਿਟ ਨੂੰ ਬੁਲਾਇਆ ਤੇ ਉਹਦੇ ਵਿੱਚ ਅਸੀਂ ਦੱਸਿਆ ਕਿ ਜੋ ਐਡਵਾਂਸ ਟੈਕਸ ਹੈ, ਫਿਫਟੀਨਥ ਆਫ ਸਤੰਬਰ ਦਸੰਬਰ ਤੱਕ ਪਚੱਤਰ ਪਰਸੈਂਟ ਆਫ ਐਕਸਪੈਕਟਡ ਜੋ ਐਸਟੀਮੇਟਡ ਟੈਕ ਉਹਨਾਂ ਦੀ ਟੈਕਸ ਲਾਇਬਿਲਿਟੀ ਬਣਨੀ ਹੈ, ਉਸ ਦੇ ਹਿਸਾਬ ਨਾਲ ਉਹਨਾਂ ਨੂੰ ਜਾਗਰੂਕ ਕੀਤਾ ਕਿ ਉਹ ਭਰ ਦੇਣ, ਸੋ that ਉਹ ਦੋ ਸੌ ਚੌਂਤੀ ਬੀ ਸੀ ਦੇ ਜੋ ਇੰਟਰਸਟ ਵਗੈਰਾ ਨੇ, ਉਹਨਾਂ ਤੋਂ ਬਚ ਜਾਣ। ਤੇ ਜਿਸ ਤਰ੍ਹਾਂ ਸੈਲਫ ਅਸੈਸਮੈਂਟ ਟੈਕਸ ਜੇ ਅਸੀਂ ਪੇ ਕਰਦੇ ਹਾਂ ਤਾਂ ਉਹਦੀਆਂ ਅੱਗੇ ਬਹੁਤ ਸਾਰੀਆਂ ਦਿੱਕਤਾਂ ਆਉਂਦੀਆਂ ਨੇ, ਜਿਸ ਤਰ੍ਹਾਂ ਉਹਦੇ ਵਿੱਚ ਪ੍ਰੋਸੀਕਿਊਸ਼ਨ ਵਗੈਰਾ ਲਾਂਚ ਹੋਣ ਦੀ ਵੀ ਪ੍ਰੋਬਲਮ ਰਹਿੰਦੀ ਹੈ। ਤੇ ਉਸ ਚੀਜ਼ ਨੂੰ ਅਵੋਇਡ ਕਰਨ ਲਈ ਤੇ in the benefit of the tax payer ਤੇ ਅਸੀਂ ਉਹਨਾਂ ਨੂੰ ਜਾਗਰੂਕ ਕਰਨ ਦੇ ਲਈ ਇੱਥੇ ਆਏ ਹਾਂ ਵੀ ਉਹ ਪਚੱਤਰ ਪਰਸੈਂਟ ਆਪਣੇ ਪ੍ਰੋਫਿਟ ਦਾ ਹੁਣ ਐਡਵਾਂਸ ਟੈਕਸ ਦੇ ਫਾਰਮ ਵਿੱਚ ਆਪਣਾ ਪੇ ਕਰ ਦੇਣ। That's all, thank you.
Ma'am, ਕਿੱਦਾਂ ਦੇ ਜਿਵੇਂ ਕਿ ਉਹ ਉਹਨਾਂ ਨੂੰ ਬਹੁਤ ਵਧੀਆ ਲੱਗ ਰਿਹਾ ਸੀ, ਜਿਵੇਂ ਟੈਕਸ ਕਹਿੰਦੇ ਸੀ ਅਸੀਂ ਅੱਜ ਤੱਕ ਨਹੀਂ ਦੇਖਿਆ, ਉਹਨਾਂ ਦਾ ਕਿੱਦਾਂ ਰਵਈ- ਰਵੱਈਆ ਰਿਹਾ ਮਤਲਬ?
ਜਿਸ ਤਰ੍ਹਾਂ ਇਹ ਹੋ ਚੁੱਕਾ ਕਿ ਇਨਕਮ ਟੈਕਸ ਡਿਪਾਰਟਮੈਂਟ ਜਿਹੜਾ ਫੇਸਲੈਸ ਹੋ ਚੁੱਕਾ ਹੈ, that's why ਹੁਣ ਜਿਹੜੀ ਪਬਲਿਕ ਡੀਲਿੰਗ ਹੈ, ਪਬਲਿਕ ਦੇ ਨਾਲ ਇੰਟਰੈਕਸ਼ਨਸ ਵਿੱਚ ਬਹੁਤ ਜ਼ਿਆਦਾ ਕਮੀ ਆਈ ਹੈ। ਤੇ ਇਸ ਚੀਜ਼ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਕ ਉਪਰਾਲਾ ਕੀਤਾ ਹੈ ਵੀ ਜਿਹਦੇ ਥਰੂ ਅਸੀਂ ਟੈਕਸ ਪੇਅਰਸ ਨੂੰ ਮਿਲੀਏ ਤੇ ਉਹਨਾਂ ਨੂੰ ਇੱਕ ਬਹੁਤ ਹੀ ਇੱਕ ਫੈਮਿਲੀ ਨੁਮਾ ਮਾਹੌਲ ਦੇ ਵਿੱਚ ਉਹਨਾਂ ਨੂੰ ਕਨਵੇ ਕਰੀਏ, ਇੱਕ ਫਰੈਂਡਲੀ ਮੈਸੇਜ ਦਈਏ ਕਿ ਉਹ ਆਪਣੀਆਂ ਜਿਹੜੀਆਂ ਉਹਨਾਂ ਦੀਆਂ ਜੋ ਟੈਕਸ ਪੇਇੰਗ ਦੀਆਂ ਲਾਇਬਿਲਿਟੀਜ਼ ਨੇ, ਉਹਨਾਂ ਨੂੰ ਉਹ ਤਰੀਕੇ ਦੇ ਨਾਲ ਤੇ ਬਿਫੋਰ ਟਾਈਮ ਪੂਰਾ ਕਰਨ। That's all.
ਕਿੱਦਾਂ ਕਹਿਣਾ ਚਾਹੁੰਦੇ ਕਿ ਜਿਵੇਂ ਪਬਲਿਕ ਹੈਗੀ ਆ, ਉਹ ਪਬਲਿਕ ਬਹੁਤ ਡਰਦੀ ਸੀ ਇਨਕਮ ਟੈਕਸ ਜਦੋਂ ਆਉਂਦੇ ਸੀ ਜਾਂ ਕਿੱਦਾਂ ਵੀ, ਉਹਨਾਂ ਨੂੰ ਤੁਸੀਂ ਆਪ ਹੁਣ ਆ ਕੇ ਡੀਲ ਕਰ ਰਹੇ ਹੋ ਤੇ ਕਿੱਦਾਂ ਦਾ ਰਵੱਈਆ, ਕਿੱਦਾਂ ਦਾ ਲੱਗ ਰਿਹਾ ਅੱਜ?
ਨਹੀਂ ਨਹੀਂ ਸਾਰਿਆਂ ਨੇ ਬਹੁਤ ਹੀ ਅੱਛਾ ਰਿਸਪਾਂਸ ਦਿੱਤਾ ਔਰ ਸਾਰਿਆਂ ਨੂੰ ਬਹੁਤ ਹੀ ਕੰਫਰਟੇਬਲ ਫੀਲ ਹੋਇਆ ਤੇ ਉਹਨਾਂ ਨੂੰ ਲੱਗਿਆ ਕਿ ਇੱਕ ਜਿਹੜੀ ਚੀਜ਼ ਮਤਲਬ ਹਮੇਸ਼ਾ ਪਰਦੇ ਵਿੱਚ ਰਹਿੰਦੀ ਹੈ, ਵੀ ਜਿਸ ਤਰ੍ਹਾਂ ਉਹ ਸਮਝਦੇ ਆ ਵੀ ਇਨਕਮ ਟੈਕਸ ਇੱਕ ਹਊਆ ਹੈ, that is not ਠੀਕ ਹੈ। ਉਹਨਾਂ ਨੂੰ ਲੱਗਿਆ ਵੀ ਬਹੁਤ ਅੱਛਾ ਕੀਤਾ ਅਸੀਂ ਉਹਨਾਂ ਕੋਲ ਆਏ ਤੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੂੰ ਜਾਗਰੂਕ ਕੀਤਾ।
ਟੈਕਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਬਾਕੀ ਲੋਕਾਂ ਨੂੰ ਵੀ ਮੈਸੇਜ ਦੇਣਾ ਚਾਹੁੰਦੇ ਹੋ?
ਹਾਂਜੀ, ਮੈਂ ਸਾਰੇ ਪੰਜਾਬ ਦੇ tax payer, all India level ਤੇ ਟੈਕਸ ਪੇਅਰਸ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਉਹ ਆਪਣੇ ਜਿਹੜੇ ਹੈਗੇ ਆ ਪ੍ਰੋਫਿਟਸ ਨੂੰ ਐਸਟੀਮੇਟ ਕਰ ਲੈਣ ਤੇ ਉਹ ਪਚੱਤਰ ਪਰਸੈਂਟ ਆਫ ਐਡਵਾਂਸ ਟੈਕਸ ਜਿਹੜਾ ਹੈਗਾ ਵਾ, ਉਹ ਪੇ ਕਰਨ। ਜਿਵੇਂ ਕਿ ਉਹ ਪ੍ਰੀਵੀਅਸ ਈਅਰ ਦੇ ਹਿਸਾਬ ਨਾਲ ਆਪਣਾ ਦੇਖਣ ਕਿ ਸੈਲਫ ਅਸੈਸਮੈਂਟ ਟੈਕਸ ਵਗੈਰਾ ਉਹਨਾਂ ਨੂੰ ਪੇ ਕਰਨ ਦੀ ਜ਼ਰੂਰਤ ਤਾਂ ਨਹੀਂ ਰਹੀ ਸੀ ਪਿਛਲੇ ਸਾਲ। ਜੇ ਇਸ ਤਰ੍ਹਾਂ ਦੀ ਨੌਬਤ ਹੈ ਤਾਂ ਦੋ ਸੌ ਦਸ ਦੇ ਨੋਟਿਸ ਤੋਂ ਬਚਣ ਦੇ ਲਈ ਉਹਨਾਂ ਨੂੰ ਪਚੱਤਰ ਪਰਸੈਂਟ ਆਫ ਟੈਕਸ ਪੇ ਕਰਨਾ ਚਾਹੀਦਾ, ਜੋ ਕਿ ਉਹ ਆਪਣਾ ਡਿਟਰਮਿਨ ਕਰ ਸਕਦੇ ਆ ਔਨ the basis of ਜੋ ਪ੍ਰੀਵੀਅਸ ਈਅਰ ਦੇ ਵਿੱਚ ਉਹਨਾਂ ਨੇ ਟੈਕਸ ਪੇ ਕੀਤਾ, ਬਾਕੀ ਉਹਨਾਂ ਦੀ ਜੋ ਹੁਣ ਮੌਜੂਦਾ ਸਿਚੁਏਸ਼ਨ ਹੈ ਅਕੋਰਡਿੰਗ ਟੂ that.
ਜੀ
ਸਰ ਸਰ ਕੀ ਨਾਮ ਹੈ ਜੀ?
ਹਾਂਜੀ, ਮੈਂ advocate Jatinder Khurana, President, Indian Taxation Advocates Association। ਅੱਜ ਅਸੀਂ ਇੱਥੇ ਲੁਧਿਆਣਾ ਟ੍ਰੇਡ ਐਸੋਸੀਏਸ਼ਨ ਨਾਲ, ਅਲੱਗ ਅਲੱਗ ਜਿਹੜੀ ਐਸੋਸੀਏਸ਼ਨ, ਉਹਨਾਂ ਨਾਲ ਮੀਟਿੰਗ ਕੀਤੀ ਹੈਗੀ। ਇਹਦੇ 'ਚ ਇਨਕਮ ਟੈਕਸ ਡਿਪਾਰਟਮੈਂਟ ਦੇ ਤੋਂ ਮਿਸਟਰ ਜਸਵੰਤ ਗਿੱਲ ਜੀ, ਇਨਕਮ ਟੈਕਸ ਆਫੀਸਰ, ਨਾਲ ਸੁਖਵਿੰਦਰ ਕੌਰ ਮੈਡਮ ਜੀ ਆਏ ਹੈਗੇ ਆ। ਅੱਜ ਮੀਟਿੰਗ ਬਹੁਤ ਅੱਛੀ ਰਹੀ ਹੈਗੀ। ਇਹਦੇ 'ਚ ਡਿਪਾਰਟਮੈਂਟ ਜਿਸ ਤਰ੍ਹਾਂ ਜਾਗਰੂਕ ਕਰਨ ਲਈ ਐਡਵਾਂਸ ਟੈਕਸ ਬਾਰੇ ਦੱਸਿਆ ਹੈਗਾ ਕਿ ਜਿਨ੍ਹਾਂ ਦੇ ਪਿਛਲੇ ਸਾਲ ਦੇ ਟੈਕਸ ਲਾਇਬਿਲਿਟੀ ਬਣਦੀ ਸੀਗੀ, ਇਸ ਸਾਲ ਦਾ ਜਿਹੜਾ ਤੁਹਾਡਾ ਟੈਕਸ ਬਣਦਾ, ਉਹਨੂੰ ਕੈਲਕੂਲੇਟ ਕਰਕੇ ਪੰਦਰਾਂ ਦਸੰਬਰ ਤੱਕ ਜਿਹੜੀ ਥਰਡ ਇੰਸਟਾਲਮੈਂਟ ਹੈਗੀ, ਜ਼ਰੂਰ ਜਮ੍ਹਾਂ ਕਰਵਾ ਦਿਓ। ਅਗਰ ਨਹੀਂ ਜਮ੍ਹਾਂ ਕਰਵਾਉਂਦੇ, ਤੁਹਾਨੂੰ ਪੈਨਲਟੀ ਇੰਟਰਸਟ ਪਏਗਾ ਇਨਕਮ ਟੈਕਸ ਦੀ ਧਾਰਾ ਦੋ ਸੌ ਚੌਂਤੀ ਏ ਬੀ ਦੇ ਤਹਿਤ। ਅਤੇ ਇਹਦੇ ਨਾਲ ਹੀ ਜਿਹੜਾ ਅੱਛਾ ਮਾਹੌਲ ਰਿਹਾ, ਇਹਨਾਂ ਨੇ ਅਫਸਰ ਸਾਹਿਬਾਨ ਨੇ ਦੱਸਿਆ ਹੈਗਾ ਕਿ ਜਦੋਂ ਅਸੀਂ ਇਨਕਮ ਰਿਟਰਨ ਭਰਦੇ ਹਾਂ ਤਾਂ ਆਪਣਾ ਸਹੀ ਇਨਕਮ ਦਾ ਇਵੇਜ਼ਨ ਨਾ ਕਰੀਏ, ਸਹੀ ਫੈਕਟਸ ਆਪਣਾ ਕਰੀਏ, ਕਿਉਂਕਿ ਸਾਨੂੰ ਆਉਣ ਵਾਲੇ ਟਾਈਮ 'ਚ ਵਾਈਟ ਮਨੀ ਲੋੜ ਹੁੰਦੀ ਹੈ, ਕੋਈ ਇਨਵੈਸਟਮੈਂਟ ਹੈ, ਕੋਈ ਬੈਂਕ 'ਚੋਂ ਲੋਨ ਲੈਣਾ ਜਾਂ ਬਾਹਰ ਜਾਣਾ, ਤੋਂ ਵੱਧ ਇਨਕਮ ਉੱਥੇ ਸ਼ੋਅ ਕਰਨੀ ਪੈਂਦੀ। ਤੁਸੀਂ ਟੈਕਸ ਇਵੇਜ਼ਨ ਨਾ ਕਰੋ। ਇਸ ਜਿਹੜਾ ਸਾਲ ਚੱਲ ਰਿਹਾ, ਇਹਦੇ 'ਚ ਟੈਕਸ ਦੀ ਛੂਟ ਵੀ ਕਾਫੀ ਹੈ। ਜਦੋਂ ਇੱਕ ਗੱਲ ਦਾ ਹੋਰ ਧਿਆਨ ਰੱਖੋ, ਜਦੋਂ ਇਨਕਮ ਰਿਟਰਨ ਫਾਈਲ ਕਰਦੇ ਹੋ ਤਾਂ ਜਿਹੜਾ ਟੈਕਸ ਤੁਹਾਡਾ ਪੇਬਲ ਬਣਦਾ, ਉਹ ਪੂਰਾ ਜਮ੍ਹਾਂ ਕਰਵਾ ਦਿਓ, ਔਰ ਜਦੋਂ ਸੈਲਫ ਅਸੈਸਮੈਂਟ ਜਿਹੜਾ ਬਣਦਾ, ਉਹ ਵੀ ਜਮ੍ਹਾਂ ਕਰਾ ਦਿਓ। ਨਹੀਂ ਤਾਂ ਉਹਦੇ ਬਾਅਦ 'ਚ ਕੀ ਹੁੰਦਾ, ਕਈ ਲੋਕ ਇੱਦਾਂ ਹੀ ਕਰ ਦਿੰਦੇ, ਰਿਟਰਨ ਭਰ ਦਿੰਦੇ ਆ, ਪ੍ਰੋਪਰ ਟੈਕਸ ਜਮ੍ਹਾਂ ਕਰਾਉਂਦੇ, ਬਾਅਦ 'ਚ ਉਹਦੇ ਲਾਇਬਿਲਿਟੀ ਬਣ ਜਾਂਦੀ, ਡਿਮਾਂਡ ਖੜ੍ਹੀ ਰਹਿੰਦੀ ਹੈ, ਉਹਦੇ ਇਨਕਮ ਦੀ ਧਾਰਾ ਦੇ ਅਧੀਨ ਕਈ ਪਰੇਸ਼ਾਨੀਆਂ ਆ ਸਕਦੀਆਂ ਹੈਗੀਆਂ। ਅਤੇ ਇਹਦੇ ਨਾਲ ਹੀ ਮੈਂ ਡਿਪਾਰਟਮੈਂਟ ਅਤੇ ਵਪਾਰੀਆਂ ਦਾ ਧੰਨਵਾਦ ਕਰਦਾ, ਬਹੁਤ ਅੱਛਾ ਲੱਗਿਆ। Thank you ਜੀ।
ਰਿਸਪੌਂਸ ਕਿੱਦਾਂ ਦਾ ਮਿਲਿਆ ਲੋਕਾਂ ਦਾ?
ਹਾਂਜੀ, ਇੱਧਰ ਟ੍ਰੇਡ ਐਸੋਸੀਏਸ਼ਨ ਵਪਾਰੀਆਂ ਨੇ ਬਹੁਤ ਸਹਿਯੋਗ ਕੀਤਾ ਹੈਗਾ। ਕੁਝ ਕੁਆਇਰੀ ਸੀਗੀਆਂ ਅਤੇ ਇਹਦੇ ਨਾਲ ਹੀ ਜਿਹੜਾ ਟ੍ਰੇਡਰਸ ਨੇ ਆਪਣੇ ਕੁਝ ਸੁਜੈਸ਼ਨ ਦਿੱਤੀਆਂ ਹੈਗੀਆਂ ਪ੍ਰੈਕਟੀਕਲੀ ਕਿ ਡਿਪਾਰਟਮੈਂਟ ਨੂੰ ਹੋਰ ਵਰਕਿੰਗ ਜਿਹੜੀ ਹੈ ਹੋਰ ਵਧੀਆ ਢੰਗ ਨਾਲ ਕਿੱਦਾਂ ਕੀਤੀ ਜਾ ਸਕਦੀ ਹੈਗੀ ਹੈ, ਅਤੇ ਅੱਛਾ ਮਾਹੌਲ ਰਿਹਾ ਜੀ। Thank you ਜੀ।
ਇੱਕ ਮਿੰਟ sir.
ਵਾਰਡ five one Ludhiana.
ਹਾਂਜੀ
मैं जसवंत गिल, I T O five one five one Ludhiana से आए थे कि टैक्स अवेयरनेस कैंपेन के लिए। और ये मेटल कौन सा था आपका सर?
इलेक्ट्रोप्लेटिंग।
इलेक्ट्रोप्लेटिंग के जो जितने भी अपने ट्रेडर्स हैं, भाई हैं, इनके साथ बैठे, इनके बिजनेस में इनको क्या प्रॉब्लम आ रही है, उनके बारे में भी हमने जाना और इनको कोई इनकम टैक्स रिलेटेड कोई प्रॉब्लम है, वो भी हम दूर करने के लिए कि हमारे को अप्रोच करें सीधा और हम उनकी प्रॉब्लम दूर करेंगे। बाकी इनको अवेयर किया कि इनकी जो एडवांस टैक्स की किस्त का जो टाइम आ रहा है थर्ड इंस्टॉलमेंट का, पंद्रह दिसंबर का।
ਕਿਸ ਤਰ੍ਹਾਂ ਦੀ ਕਮੀਆਂ ਸੀਗੀਆਂ ਜਿਹੜੀਆਂ ਦੂਰ ਕੀਤੀਆਂ ਜਾਣਗੀਆਂ?
जैसे इनको कोई भी रेक्टिफिकेशन की प्रॉब्लम आती है या टाइमली रिफंड नहीं आ रहा है, तो they can approach the income tax department directly, तो उनकी प्रायोरिटी पे सॉर्ट आउट की जाएगी प्रॉब्लम।
ਤੁਸੀਂ sir fifty seventy five percent advance pay ਕਰਨਾ, ਅਗਰ ਨਹੀਂ ਕਰਦੇ ਤਾਂ ਉਸ 'ਤੇ ਅਗਲਾ ਸਟੈਪ ਕੀ ਹੁੰਦਾ?
अगर पचहत्तर परसेंट जो ड्यू है पंद्रह दिसंबर को, वो पे नहीं करते हैं, तो उसके ऊपर इंटरेस्ट पड़ता है इनको दो सौ चौंतीस ए बी सी का। और अगर पूरा ही पूरा पचहत्तर परसेंट नहीं किया इन्होंने जी, बिल्कुल ही भी नहीं किया, तो उसको प्रोसिक्यूट भी किया जा सकता है।
ਠੀਕ।
हमारे लुधियाना के मैडम I T O Sukhwinder ji मिस्टर जसवंत गिल जी हमारे साथ आए तो बहुत बढ़िया लगा, बहुत हेल्दी डिस्कशन हुई। और मैंने इनको ये भी बताया कि मैंने अपनी, आज मेरी उम्र सिक्सटी एट के नज़दीक है, तो मैंने इनको ये भी बोला कि मैंने अपनी लाइफ में आज पहली बार देखा है भाई इनकम टैक्स वाले हमारे यहाँ आके डोर टू डोर मीटिंग कर रहे हैं। बहुत अच्छा लगा और हम लोगों का हौसला भी बढ़ा, भाई चलो मुलाकात हुई। और इनकी तरफ से भी जो उपराला किया गया है वो सब हमारे सब व्यापारियों ने मिल के बहुत अप्रिशिएट किया है, भाई बहुत बढ़िया किया। अगर ऐसे ही हमारे जो ऑफिसर हैं आगे जाके ऐसे करते रहें तो मैं ये समझता हूँ कि पब्लिक जो आज बिजनेस में परेशान चल रही है, अगर इन लोगों का हमारे ऊपर हाथ रहे तो हम लोग क्यों ना इस मुश्किल की घड़ी से निकल पाएंगे, ज़रूर निकलेंगे।
सर, आज तक ऐसा हुआ कि कोई इनकम टैक्स वाले आपके साथ मीटिंग करके आपके मसले जो
मेरी लाइफ में पहली बार है, मेरी लाइफ में पहली बार, और मैंने ना सुना ना देखा ना फेस किया।
ठीक।
बहुत बढ़िया।
लोगों को क्या कहना चाहोगे?
सबको यही कहता हूँ मैं भी आप निश्चिंत होकर टैक्स भरें। क्यों हम प्रॉफिट तो पहले ही नहीं है, क्यों हम ब्याज दें? आप, मैं तो ये ये इन्होंने तो कहा टैक्स भर दो पचहत्तर परसेंट, मैं कहता हूँ सौ परसेंट भरो, जो आपका रिफंड आएगा उसके ऊपर भी इंटरेस्ट आएगा आपको।
हम्म।
मेरी सोच तो ये।
ठीक है, thank.